ਨਦੀਆਂ ਅਤੇ ਝਰਨੇ ਉਫਾਨ ਤੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਝਰਨਾ ਕਿਸ ਤਰੀਕੇ ਦੇ ਨਾਲ ਉਫਾਨ ਰੂਪ ਧਾਰਨ ਕਰ ਚੁੱਕਾ ਹੈ ਔਰ ਅ, ਕੈਂਪਟੀ ਫਾਲ ਝਰਨਾ, ਜੋ ਕਿ ਉੱਥੇ ਦਾ ਮਸੂਰੀ ਦਾ ਮਸ਼ਹੂਰ ਝਰਨਾ ਹੈ, ਤਾਂ ਉੱਥੋਂ ਇਹ ਪਾਣੀ ਇਸ ਤਰੀਕੇ ਦੇ ਨਾਲ ਵਹਿ ਰਿਹਾ ਕਿ ਹਰ ਕੁਝ ਅ, ਰਸਤੇ ਦੇ ਵਿੱਚ ਜੋ ਵੀ ਚੀਜ਼ ਆ ਰਹੀ ਹੈ ਤਾਂ ਉਹ ਵਹਾ ਕੇ ਲੈ ਕੇ ਜਾ ਰਿਹਾ। ਤਸਵੀਰਾਂ ਉੱਤਰਾਖੰਡ ਦੀਆਂ ਨੇ। ਲਗਾਤਾਰ ਜੋ ਦੋ ਦਿਨ ਤੋਂ ਬਾਰਿਸ਼ ਹੋ ਰਹੀ ਹੈ, ਉਸੇ ਦੇ ਚਲਦੇ ਉੱਥੇ ਹੜ੍ਹ ਵਰਗੇ ਹਾਲਾਤ ਬਣ ਚੁੱਕੇ ਨੇ। ਦੇਹਰਾਦੂਨ, ਮਸੂਰੀ ਔਰ ਹੋਰ ਵੀ ਜੋ ਇਲਾਕੇ ਨੇ, ਉੱਥੇ ਅ, ਇਸ ਤਰੀਕੇ ਦੇ ਖੌਫਨਾਕ ਮੰਜ਼ਰ ਦੇਖਣ ਨੂੰ ਮਿਲ ਰਹੇ ਨੇ ਔਰ ਜੋ ਨਦੀਆਂ ਨੇ ਅ, ਉਹ ਵੀ ਉਫਾਨ ਤੇ ਚੱਲ ਰਹੀਆਂ ਨੇ, ਜਿਸ ਕਰਕੇ ਉੱਥੇ ਲੈਂਡਸਲਾਈਡ ਵੀ ਅ, ਹੋਇਆ ਹੈ ਔਰ ਕਾਫੀ ਲੋਕ ਉੱਥੇ ਫਸੇ ਹੋਏ ਨੇ। ਦੱਸ ਦਈਏ ਕਿ ਮਸੂਰੀ, ਦੇਹਰਾਦੂਨ, ਰਿਸ਼ੀਕੇਸ਼ ਸਮੇਤ ਅ, ਸੂਬੇ ਦੇ ਜੋ ਅ, ਬਾਕੀ ਹਿੱਸੇ ਨੇ, ਤਾਂ ਉੱਥੇ ਵੀ ਨਦੀਆਂ ਦਾ ਵਿੱਚ ਪਾਣੀ ਦਾ ਪੱਧਰ ਵੱਧ ਚੁੱਕਿਆ ਹੈ ਔਰ ਅ, ਰਿਸ਼ੀਕੇਸ਼ ਦੇ ਸ਼ਿਵਪੁਰੀ ਦੇ ਵਿੱਚ ਲੈਂਡਸਲਾਈਡ ਵੀ ਦੱਸਿਆ ਜਾ ਰਿਹਾ, ਜਿਸ ਕਰਕੇ ਕਾਫੀ ਵਾਹਨ ਉੱਥੇ ਫਸੇ ਹੋਏ ਨੇ ਔਰ ਵਾਹਨਾਂ ਦੇ ਵਿੱਚੋਂ ਲੋਕਾਂ ਨੂੰ ਇੱਕ ਇੱਕ ਕਰਕੇ ਉੱਥੋਂ ਬਾਹਰ ਕੱਢਿਆ ਜਾ ਰਿਹਾ। ਅ, ਗਨੀਮਤ ਰਹੀ ਕਿ ਇਸ ਹਾਦਸੇ ਦੇ ਵਿੱਚ ਅ, ਕਿਸੇ ਤਰੀਕੇ ਦਾ ਜਾਨੀ ਨੁਕਸਾਨ ਨਹੀਂ ਹੋਇਆ। ਉਧਰ ਦੂਸਰੇ ਪਾਸੇ ਮਸੂਰੀ ਹਾਈਵੇ ਦੇ ਉੱਤੇ ਵੀ ਅ, ਮਲਬਾ ਆਉਣ ਕਰਕੇ ਉਹ ਵੀ ਕਾਫੀ ਦੇਰ ਤੱਕ ਬੰਦ ਰਿਹਾ ਔਰ ਦੇਹਰਾਦੂਨ ਦਾ ਮਾਲਦੇਵਤਾ, ਅ, ਜਿਸ ਦੇ ਵਿੱਚ ਅ, ਸੌਂਗ ਨਦੀ ਅ, ਵਹਿੰਦੀ ਹੈ, ਤਾਂ ਉੱਥੇ ਵੀ ਪਾਣੀ ਦਾ ਪੱਧਰ ਵੱਧ ਚੁੱਕਿਆ ਹੈ, ਜਿਸ ਕਰਕੇ ਲੋਕ ਉੱਥੇ ਫਸੇ ਹੋਏ ਨੇ। ਪਿਕਨਿਕ ਮਨਾਉਣ ਆਏ ਸੀ ਲੋਕ ਔਰ ਕਹਿੰਦੇ ਕਾਫੀ ਉੱਥੇ ਅ, ਸਮੇਂ ਤੋਂ ਫਸੇ ਹੋਏ ਨੇ, ਕਿਉਂਕਿ ਪਾਣੀ ਅ, ਦਾ ਪੱਧਰ ਨਦੀ ਦੇ ਵਿੱਚ ਕਾਫੀ ਵੱਧ ਚੁੱਕਿਆ, ਜਿਸ ਕਰਕੇ ਨਦੀ ਦੇ ਵਿੱਚ ਅੰਦਰ ਹੀ ਟਾਪੂ ਜੋ ਇੱਕ ਬਣਿਆ, ਤਾਂ ਉਹਦੇ ਦੇ ਵਿੱਚ ਕਾਫੀ ਲੋਕ ਫਸ ਚੁੱਕੇ ਨੇ ਔਰ ਅ, ਬਾਹਰ ਨਿਕਲਣ ਦੀਆਂ ਕੋਸ਼ਿਸ਼ਾਂ ਉਹਨਾਂ ਦੇ ਵੱਲੋਂ ਕੀਤੀਆਂ ਜਾ ਰਹੀਆਂ ਔਰ ਉਹਨਾਂ ਨੂੰ ਰੈਸਕਿਊ ਕਰਨ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ। ਫਿਲਹਾਲ ਇਹ ਤਸਵੀਰਾਂ ਮਸੂਰੀ ਦੇ ਕੈਂਪਟੀ ਫਾਲ ਦੀ ਝਰਨੇ ਦੀਆਂ ਨੇ, ਜਿੱਥੇ ਅ, ਦੇਹਰਾਦੂਨ ਮਸੂਰੀ ਅ, ਹਾਈਵੇ ਦੇ ਉੱਤੇ ਭਾਰੀ ਬਾਰਿਸ਼ ਕਰਕੇ ਮਲਬੇ ਦੇ ਨਾਲ ਕਾਫੀ ਰੁਕਾਵਟਾਂ ਪੇਸ਼ ਆ ਰਹੀਆਂ ਨੇ। ਉੱਥੇ ਦੂਸਰੇ ਪਾਸੇ ਅ, ਕੈਂਪਟੀ ਮਾਲ ਅ, ਜਿਹੜਾ ਝਰਨਾ ਹੈ, ਕੈਂਪਟੀ ਫਾਲ, ਤਾਂ ਉਹ ਅ, ਅ, ਉਹਦਾ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਪਾਣੀ ਉਹਦੇ ਵਿੱਚ ਵੱਧ ਚੁੱਕਿਆ ਔਰ ਅ, ਕਿਸ ਤਰੀਕੇ ਦੇ ਨਾਲ ਭਿਆਨਕ ਰੂਪ ਧਾਰਨ ਕਰ ਚੁੱਕਿਆ ਹੈ ਧਰਨਾ ਔਰ ਅ, ਝਰਨਾ ਔਰ ਕਿਸ ਤਰੀਕੇ ਦੇ ਨਾਲ ਇਹ ਅ, ਤੇਜ਼ ਵਹਾਅ ਦੇ ਵਿੱਚ ਵਹਿ ਰਿਹਾ। ਇਸ ਤਰੀਕੇ ਨਾਲ ਲੱਗਦਾ ਹੈ ਕਿ ਇਸ ਦੇ ਰਸਤੇ ਦੇ ਵਿੱਚ ਜੋ ਵੀ ਆਵੇਗਾ, ਇਹ ਵਹਾ ਕੇ ਲੈ ਜਾਵੇਗਾ। ਔਰ ਇਹ ਵੀ ਅ, ਦੱਸਿਆ ਜਾ ਰਿਹਾ ਕਿ ਪਹਾੜਾਂ ਦੇ ਉੱਤੋਂ ਪੱਥਰ ਡਿੱਗ ਰਹੇ ਨੇ, ਵੱਡੇ ਵੱਡੇ ਪੱਥਰ ਇਸ ਪਾਣੀ ਦੇ ਨਾਲ ਹੇਠਾਂ ਆ ਰਹੇ ਨੇ ਔਰ ਕਾਫੀ ਨੁਕਸਾਨ ਉੱਥੇ ਜੋ ਆਸ-ਪਾਸ ਲੋਕ ਰਹਿੰਦੇ ਨੇ ਉਹਨਾਂ ਨੂੰ ਵੀ ਪਹੁੰਚ ਰਿਹਾ। ਜੋ ਟੂਰਿਸਟ ਇੱਥੇ ਪਹੁੰਚੇ ਹੋਏ ਸੀ ਤਾਂ ਉਹ ਵੀ ਅ, ਇਸ ਦੇ ਨਾਲ ਕਾਫੀ ਡਰੇ ਸਹਿਮੇ ਹੋਏ ਨੇ, ਕਿਉਂਕਿ ਇਸ ਦੇ ਆਸ-ਪਾਸ ਹੀ ਟੂਰਿਸਟ ਪਲੇਸ ਬਣੀ ਹੋਈ ਹੈ, ਜਿੱਥੇ ਅ, ਲੋਕ ਘੁੰਮਣ ਜਾਂਦੇ ਨੇ ਔਰ ਆਸ-ਪਾਸ ਥਾਵਾਂ ਦੇ ਉੱਤੇ ਹੀ ਕਮਰਾ ਰਹਿ ਕੇ ਰਹਿਣਾ ਪਸੰਦ ਕਰਦੇ ਨੇ। ਪਰ ਉੱਥੇ ਅ, ਹੁਣ ਇਹ ਹਾਲਾਤ ਬਣੇ ਹੋਏ ਨੇ ਕਿ ਉੱਥੇ ਰਹਿਣ ਤੋਂ ਡਰ ਲੱਗ ਰਿਹਾ ਹੈ ਔਰ ਜੋ ਲੋਕ ਟੂਰਿਸਟ ਉੱਥੇ ਅ, ਅ, ਫਸੇ ਵੀ ਹੋਏ ਨੇ ਤਾਂ ਉਹ ਵੀ ਉੱਥੋਂ ਜਲਦ ਤੋਂ ਜਲਦ ਬਾਹਰ ਨਿਕਲਣਾ ਚਾਹੁੰਦੇ ਨੇ। ਤਾਂ ਫਿਲਹਾਲ ਇਹ ਕੈਂਪਟੀ ਫਾਲ ਝਰਨੇ ਦੀਆਂ ਤਸਵੀਰਾਂ ਨੇ ਔਰ ਰਿਸ਼ੀਕੇਸ਼ ਦੇ ਵਿੱਚ ਲਗਾਤਾਰ ਆਫਤ ਵਰ ਰਹੀ ਹੈ। ਰਿਸ਼ੀਕੇਸ਼ ਦੇ ਸ਼ਿਵਪੁਰੀ ਦੇ ਵਿੱਚ ਵੀ ਅ, ਗੱਡੀਆਂ ਦੇ ਵਿੱਚ ਲੋਕ ਫਸੇ ਹੋਏ ਨੇ ਔਰ ਕਿਉਂਕਿ ਮਲਬਾ ਜਿਸ ਤਰੀਕੇ ਦੇ ਨਾਲ ਲੈਂਡਸਲਾਈਡ ਹੋਇਆ ਉੱਥੇ ਔਰ ਮਲਬਾ ਸੜਕਾਂ ਦੇ ਉੱਤੇ ਆ ਗਿਆ ਔਰ ਲੋਕ ਉੱਥੇ ਫਸੇ ਰਹਿ ਗਏ ਗੱਡੀਆਂ ਦੇ ਵਿੱਚ ਔਰ ਉਹਨਾਂ ਨੂੰ ਬਾਹਰ ਕੱਢਣ ਦੀ ਕਵਾਇਦ ਚੱਲ ਰਹੀ ਹੈ। ਔਰ ਦੂਸਰੇ ਪਾਸੇ ਨਦੀ ਦੇ ਵਿੱਚ ਤਸਵੀਰਾਂ ਆ ਰਹੀਆਂ ਨੇ ਕਿ ਕਿਸ ਤਰੀਕੇ ਦੇ ਨਾਲ ਲੋਕ ਫਸੇ ਹੋਏ ਨੇ ਔਰ ਸੌਂਗ ਨਦੀ ਦੇ ਵਿੱਚ ਜੋ ਟਾਪੂ ਬਣਿਆ ਹੋਇਆ ਤਾਂ ਉੱਥੇ ਵੀ ਟੂਰਿਸਟ ਫਸੇ ਹੋਏ ਨੇ ਇਸ ਸਮੇਂ। ਤਾਂ ਫਿਲਹਾਲ ਇਹ ਤਸਵੀਰਾਂ ਕੈਂਪਟੀ ਫਾਲ ਦੀ ਦੀਆਂ, ਜਿੱਥੇ ਇਹ ਤੇਜ਼ ਵਹਾਵ ਦੇ ਵਿੱਚ ਵਹਿ ਰਿਹਾ ਹੈ ਔਰ ਝਰਨਾ ਪੂਰੀ ਤਰੀਕੇ ਦੇ ਨਾਲ ਕਿਸ ਤਰੀਕੇ ਨਾਲ ਉੱਥੇ ਇਸ ਸਮੇਂ ਮਾਹੌਲ ਬਣਿਆ ਹੋਇਆ, ਤਾਂ ਉਹ ਦੇਖ ਕੇ ਟੂਰਿਸਟ ਵੀ ਦਹਿਸ਼ਤ ਦੇ ਵਿੱਚ ਨੇ।